ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ। ਗੱਭਣ ਹੁਣ ਤਿਆਰ ਹੈ ਕਿ ਜਾਂ ਖੜਦੀ ਜਾਂ?
ਨਹੀਂ, ਛੇ ਮਹੀਨੇ ਦੀ ਗੱਭਣ ਜੀ।
ਠੀਕ ਹੈ, ਠੀਕ ਹੈ, ਛੇ ਮਹੀਨੇ ਦੀ ਗੱਭਣ ਆ।
ਹਾਂਜੀ।
ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਤੇ ਵਿੱਚੋਂ ਨਾਗਾ ਜਿਹਾ ਪਾਤਾ, ਵਿਆਹ ਹੋ ਗਿਆ ਸੀ?
ਨਾਗਾ ਵੀਰ ਜੀ ਕੋਈ ਕੰਮ ਪੈ ਗਿਆ ਸੀ।
ਅੱਛਾ ਅੱਛਾ, ਠੀਕ ਜੀ, ਠੀਕ।
ਹਾਂਜੀ।
ਤਾਂ ਹੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਭਾਜੀ।
ਹਾਂਜੀ। ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ ਜੀ।
ਠੀਕ ਹੈ ਜੀ। ਤੇ ਆਜੋ ਹੁਣ ਕਰੀਏ ਸ਼ੁਰੂਆਤ।
ਹਾਂਜੀ।
ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਸੂਈ ਜੇ ਝੋਟੀ ਦੂਜੇ ਸੂਏ।
ਅੱਛਾ ਜੀ।
ਹਾਂ ਜੇ ਕੱਟੀ ਇਹਦੀ, ਕੱਟੀ ਵੇਖੋ ਕਿੱਡੀ ਸਾਂਭੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਆਹ ਵਾਲਾ।
ਤੇ ਦਸ ਕਿਲੋ ਤਿਆਰ ਦੁੱਧ ਆ।
ਠੀਕ ਹੈ ਜੀ।
ਕੰਡੇ ਤੇ ਰੱਖਣ ਵਾਲਾ ਭਾਵੇਂ ਕੰਡਾ ਆਪਣਾ ਲੈ ਕੇ ਆਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਚੰਗੀ ਆ।
ਜਵਾਬ ਸਮਾਦ ਇੱਕ ਨੰਬਰ ਹੋਊਗੀ। ਬਾਕੀ ਟਾਈਮ ਵੇਖ ਲਓ, ਹਲੇ ਤਿੰਨ ਕੁ ਦਾ ਹੀ ਆ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ ਆ।
ਲਓ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਤਗੜੇ ਕੱਦ ਕਾਠ ਵਾਲੀ ਤੇ ਜੈਡ ਬਲੈਕ ਵਿੱਚ ਆ ਗਈ ਆ।
ਹਮ।
ਤੇ ਬਾਕੀ ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ ਜੀ ਅੱਡਰ ਕੁਆਲਿਟੀ।
ਵੱਡੀ ਆ ਝੋਟੀ।
ਹਾਂਜੀ ਹਾਂਜੀ। ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ
ਇੱਥੋਂ ਵੀਰ ਜੀ ਮੋਲੇ ਵੀ ਗਾਂਹ ਲੈ ਜਾਈਏ।
ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਦੇਖੋ ਥਣਾ ਦਾ ਗੈਪ ਗੂਪ ਬੜਾ ਚੰਗਾ।
ਹਾਂਜੀ ਹਾਂਜੀ। ਤੇ ਬਾਕੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਬੂਥੀ ਬਾਤੀ ਵੀ ਦਿਖਾ ਦਿਓ ਵੇਖੋ। ਕਾਲੀ ਸ਼ਾਹ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਬਾਕੀ ਤੁਹਾਨੂੰ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ। ਇਹ ਕਿੰਨਾ ਕੁ ਚਵਾਈ ਜਾਊਗਾ ਦੁੱਧ ਵੀਰ ਜੀ?
ਕੱਦ ਕੁੱਦ ਬੜਾ ਵੀਰ ਜੀ, ਦਸ ਕਿਲੋ ਹੁਣ ਦੁੱਧ ਆ ਤੇ ਤਿਆਰ।
ਅੱਛਾ ਜੀ।
ਮਤਲਬ ਜੇ ਸੇਵਾ ਸੁਵਾ ਕਰੂ ਤੇ ਕਿਲੋ ਦੋ ਹੋਰ ਵਾਜੂ ਤੇ ਦਸ ਕਿਲੋ ਤਾਂ ਆਰਾਮ ਨਾਲ ਦੇਣ ਡਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇੱਧਰਲੀ ਸਾਈਡ ਤੋਂ ਵੀਰ ਜੀ ਦਿਖਾ ਦਿਓ ਮਾੜਾ ਜਿਹਾ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰੀਏ ਫਿਰ।
ਹਾਂਜੀ।
ਮੁੱਲ ਨੱਬੇ ਆ ਤੇ ਪਚਾਸੀ ਦੀ ਦੇ ਦਈਏ।
ਅੱਛਾ ਜੀ। ਦੋ ਸੌ ਰੁਪਏ ਵਾਲਾ ਛੋਟ ਵਾਲਾ ਕੰਮ ਨਾ ਕਰੀਏ।
ਫੇਰ ਵੀਰ ਛਡਾ ਲੈਂਦੇ ਆ, ਹਜ਼ਾਰ ਖੰਡ ਕੀ ਕਰੇ।
ਅੱਛਾ।
ਹੂੰ ਚੁਰਾਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੁਰਾਸੀ ਹਜ਼ਾਰ ਦੀ ਤੇ ਕੱਦ ਕਾਠ।
ਹਾਂਜੀ। ਜਿਹੜਾ ਮਰਜ਼ੀ ਸਾਡੇ ਕੋਲ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜੇ। ਦਸ ਕਿਲੋ ਦੁੱਧ ਤਿਆਰ ਹੈ।
ਠੀਕ ਹੈ, ਠੀਕ ਹੈ।
ਬਾਕੀ ਝੋਟੀ ਵੇਖੋ ਕਿੱਡੀ ਕੱਦ ਵਜਣ ਵਾਲੀ ਆ।
ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਤੇ ਜੈਡ ਬਲੈਕ ਵਿੱਚ ਆ।
ਮਗਰ ਵੀ ਕੱਟੀ ਬੜੀ ਚੰਗੀ ਆ। ਹਾਂਜੀ।
ਤੇ ਇਹ ਵੀ ਡਬਲ ਫਾਇਦਾ ਕਿ ਪਿੱਛੇ ਫੀਮੇਲ ਕਾਫ ਆ ਇਹਦਾ।
ਇੱਧਰ ਵੇਖੋ,
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾਕਮਾਲ ਲੱਗਾ ਥਣ ਥੁਣ ਵੀ।
ਨਿੱਗਰ ਲੇਵੇ ਦੀ ਆ ਪੂਰੀ, ਐ ਸਾਫ ਸੁਥਰੀ ਆ।
ਠੀਕ ਹੈ, ਠੀਕ ਹੈ। ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਹੈਗੀਆਂ ਵਾ।
ਹਾਂਜੀ। ਹਾਂ, ਇਹ ਪਹਿਲੇ ਸੂਏ ਸੂਈ ਜੇ।
ਤੇ ਆਜੋ ਹੁਣ ਦੂਜੇ ਨੰਬਰ ਤੇ ਦੱਸਿਓ ਭਾਜੀ। ਅੱਛਾ ਜੀ।
ਹਾਂਜੀ। ਸਿੰਗ ਸੁੰਗ ਬੜਾ ਚੰਗਾ ਵੇਖੋ।
ਹਾਂਜੀ ਹਾਂਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਬਹੁਤ ਹੀ ਜ਼ਿਆਦਾ ਪਿਆਰਾ।
ਪਹਿਲਾ ਸੂਆ ਝੋਟੀ ਦਾ, ਮਗਰ ਕੱਟੀ ਜੇ। ਹਾਂ।
ਠੀਕ ਹੈ, ਠੀਕ ਹੈ ਜੀ। ਇਹਦੇ ਪਿੱਛੇ ਵੀ ਫੀਮੇਲ ਕਾਫ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ ਬਿਲਕੁਲ।
ਹਾਂਜੀ। ਇਹਦੇ ਕੋਲ ਦੁੱਧ ਵੀਰ ਜੀ ਸੱਤ ਅੱਠ ਕਿਲੋ ਹੀ ਜੇ।
ਅੱਛਾ ਜੀ।
ਹਾਂਜੀ, ਪਹਿਲੇ ਸੂਏ ਜੇ।
ਠੀਕ ਹੈ ਜੀ।
ਬਾਕੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਤ ਅੱਠ ਲੀਟਰ ਜਿਹੜਾ ਬਿਲਕੁਲ ਇਸ ਟਾਈਮ ਰੈਡੀ ਆ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜੀ, ਇਹ ਵੀ ਜੈਡ ਬਲੈਕ ਵਿੱਚ ਆ ਗਈ ਆ। ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗਿਆ, ਤੁਹਾਨੂੰ ਇਹਦਾ ਵੀ ਚੈੱਕ ਕਰਾਉਂਦੇ ਲਾਗੇ ਤੋਂ।
ਹਾਂਜੀ ਬਾਈ ਜੀ, ਕਰੋ ਚੈੱਕ ਲਾਗੇ ਤੋਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਸਿੰਗ ਸੁੰਗ ਬੜਾ ਚੰਗਾ ਵਾ।
ਲਓ ਬਾਈ, ਕਰੋ ਚੈੱਕ ਪਹਿਲੇ ਨੰਬਰ ਵਾਲੀ ਦੇ। ਇਹ ਇਧਰੋਂ ਦਿਖਾ ਦਿਓ ਮਾੜਾ ਜਿਹਾ। ਹਾਂਜੀ ਭਾਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਕਰ ਲਈਏ ਅੱਸੀ, ਪਝੱਤਰ ਦੀ ਦੇ ਦਈਏ,
ਕਰ ਦਈਏ ਮਾਨਤਾਨ? ਛੱਡ ਦਈਏ ਦੋ ਹਜ਼ਾਰ ਮੈਂ ਦੇਣਾ।
ਤਿੰਨ ਹੀ ਛੱਡ ਦਈਏ, ਬਹੱਤਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੱਤਰ ਹਜ਼ਾਰ।
ਹਾਂਜੀ, ਉਹ 'ਚੋਂ ਸੌ ਰੁਪਏ ਛੋੜ ਹੀ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਝੋਟੀ ਵੇਖੋ,
ਲਓ ਬਾਈ ਜੀ, ਬਹੱਤਰ ਹਜ਼ਾਰ ਚੋਂ ਸੌ ਰੁਪਈਆ ਛੋੜ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ।
ਆਹ ਝੋਟੀ ਜਿਹੜੀ ਆ ਵੀਰ ਜੀ ਛੇ ਮਹੀਨੇ ਤੋਂ ਤਾਂ ਹੀ ਆ, ਥੱਲੇ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ।
ਚੈੱਕ ਮੇਰਾ ਵੀਰ ਕੋ ਕਰਾ ਲਿਆ ਆਪਣਾ ਡਾਕਟਰ ਲਿਆ ਕੇ, ਤੇ ਚੌਗੀ ਮੂੰਹੋਂ, ਤੇ ਝੋਟੀ ਦਾ ਵਜਨ ਕੱਦ ਬੜਾ, ਦੁੱਧ ਨਹੀਂ ਜੇ ਹੈਗਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂ
ਲਓ ਬਾਈ ਜੀ, ਛੇ ਤੋਂ ਸਾਢੇ ਛੇ ਮਹੀਨੇ ਦੇ ਵਿੱਚ ਵਿੱਚ ਗੱਭਣ ਆ।
ਹਾਂਜੀ, ਤੇ ਬਾਕੀ ਵੇਖ ਲਓ, ਛੋਟੀ ਝੋਟੀ ਨਹੀਂ, ਵੱਡੀ ਆ।
ਤੇ ਬਾਕੀ ਬਾਈ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂ, ਤੇ ਮਤਲਬ ਡਬਲ ਰੁਪਈਏ ਕਰਨ ਵਾਲੀ ਆ ਝੋਟੀ, ਕਮੇਟੀ ਵਾਲਾ ਹਿਸਾਬ ਆ।
ਹਾਂਜੀ ਹਾਂਜੀ, ਕਮੇਟੀ ਵਾਲਾ ਹਿਸਾਬ ਇਹਦਾ।
ਬਾਕੀ ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ।
ਤੇ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਵੀ। ਤੇ ਇਸ ਟਾਈਮ ਜਿਹੜੀ ਕੱਲੀ ਗੱਭਣ ਹੀ ਗੱਭਣ ਆ, ਸਾਢੇ ਕੁ ਛੇ ਮਹੀਨੇ ਦੇ ਵਿੱਚ ਵਿੱਚ ਆਸ-ਪਾਸ ਹੈਗੀ ਆ। ਤੇ ਬਾਕੀ ਤੁਸੀਂ ਕੱਦ ਵਜਨ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਵਾ।
ਵੇਖੋ ਕਿੱਡੀ ਝੋਟੀ, ਸਾਰੀਆਂ ਨਾਲੋਂ ਭਾਰੀ ਆ।
ਠੀਕ ਹੈ ਜੀ। ਤੇ ਜੱਬੀ ਪਲੀ ਵੀ ਐ ਪੂਰੀ ਆ। ਇਹ ਤੇ ਦੂਜੇ ਸੂਬੇ ਲਈ ਗੱਭਣ ਵਿੱਚ।
ਇਹ ਦੂਜੇ ਸੂਏ ਲਈ ਗਾਂਹ ਹੁਣ ਗੱਭਣ ਜੇ।
ਠੀਕ ਹੈ ਜੀ। ਤੇ ਪਹਿਲੇ ਸੂਬੇ ਦਾ ਪਤਾ ਇਹਦਾ ਕਿੰਨਾ ਕੁ ਚਵਾਇਆ?
ਪਹਿਲੇ ਸੂਏ ਵੀਰ ਜੀ ਬਾਰਾਂ ਕਿਲੋ ਦੁੱਧ ਆਂਦੇ ਚੋਂਦੇ ਰਹੇ ਆ।
ਅੱਛਾ ਅੱਛਾ, ਠੀਕ ਹੈ ਜੀ। ਲਓ, ਬਹੁਤ ਹੀ ਜ਼ਿਆਦਾ ਬਾ ਕਮਾਲ ਆ।
ਵੇਖੋ ਝੋਟੀ ਸਿਰ ਸਿੰਗ ਦੀ ਵੀ, ਹਾਂ, ਬਿੱਲੀ ਅੱਖ ਦੀ ਆ।
ਹਾਂਜੀ ਹਾਂਜੀ। ਤੇ ਪਹਿਲੇ ਸੂਬੇ ਬਾਰਾਂ ਲੀਟਰ ਦੁੱਧ ਚਵਾਇਆ ਵਾ। ਤੇ ਚਲੋ ਕਈ ਵੀਰ ਭਰਾ ਨੇ ਜਾਂ ਤੇ ਕੋਈ ਭੁਲੇਖੇ ਨਾਲ ਪਹਿਲਾਂ ਛੱਡਤੀ ਆ ਤੇ ਜਾਂ।
ਪੁੱਠਾ ਪੱਠਾ ਬੜਾ, ਵੇਖੋ ਕਿੱਡੀ ਆ, ਕੱਦ ਵਜਨ ਵਾਲੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਬਣੂਗੀ ਚੰਗੀ।
ਕਿੰਨਾ ਕੁ ਕਰ ਦਈਏ ਵੀਰ ਜੀ ਮੁੱਲ ਇਹਦਾ?
ਇਹਦਾ ਵੀ ਆਂਦੀ ਹੈ ਜਾਇਜ਼ ਜਿਹਾ ਦੋ ਸੌ ਰੁਪਈਆ ਛੋੜ ਵਾਲਾ ਹੀ।
ਸੱਤਰ ਕਰ ਦਈਏ,
ਕਿੱਥੇ ਕਿ ਛੱਡ ਹੀ ਦੇਣੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਚੌਂਹਠ ਦੀ ਦੇ ਦਾਂਗੇ, ਦੋ ਸੌ ਛੋੜ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਚੌਂਹਠ ਦੀ। ਠੀਕ ਹੈ, ਠੀਕ ਹੈ। ਲਓ ਭਾਜੀ, ਚੌਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਵੇਖੋ ਕਿੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਬਿਲਕੁਲ ਨਿੱਕਾ ਜਿਹਾ ਭਾਅ ਤੇ ਬਹੁਤ ਹੀ ਤਗੜੇ ਕੱਦ ਕਾਠ ਵਾਲੀ ਝੋਟੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।